ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਸਾਨੂੰ ਇਹ ਪਤਾ ਸੀ ਇਹ ਡਰੱਗ ਪੈਡਲਰ ਹੈ, ਇਹ ਸਮਗਲਰ ਹੈ, ਜਿਸ ਤੇ ਤਿੰਨ ਕੇਸ ਰਜਿਸਟਰਡ ਹੈ। ਗੁਰਚਰਨ ਸਿੰਘ ਉਰਫ ਚੰਨੀ ਪੁੱਤਰ ਸੁਰਜੀਤ ਸਿੰਘ ਵਾਸੀ ਝੁੱਗੇ ਹਜ਼ਾਰਾ, ਇਹ ਪਿੰਡ ਦੇ ਵਿੱਚ ਇਸਨੇ ਪਹਿਲਾਂ ਵੀ ਇਸ ਤੇ ਪੱਚੀ ਕਿਲੋ ਹੈਰੋਇਨ ਦਾ ਪਰਚਾ ਸੀ ਦੇ ਦਰਜ, ਤੇ ਜਿਸ ਦੇ ਵਿੱਚ ਇਸ ਨੂੰ ਪੰਦਰਾਂ ਸਾਲ ਕੈਦ ਸੀ। ਕੈਦ ਕੱਟ ਰਿਹਾ ਸੀ ਪਿਛਲੇ ਦਿਨੀ, ਸੱਤ ਸਾਲ ਕੈਦ ਕੱਟ ਕੇ ਇਹ ਉਸ ਤੋਂ ਬੇਲ ਤੇ ਆਇਆ ਸੀ, ਬਟ ਫਿਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਹੈ, ਕੇਸ ਇਸ ਤੇ ਹੋਰ ਰਜਿਸਟਰ ਹੋਇਆ ਸੀ। ਇਸ ਨੇ ਆਪਣੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਕੇ ਜਿਹੜੇ ਨਜਾਇਜ਼ ਪੈਸੇ ਬਣਾਏ ਆ, ਉਸ ਦਾ ਇਸ ਨੇ ਜਿਹੜੀ ਆ ਪ੍ਰਾਪਰਟੀ ਇੱਕ ਅਨਅਧਿਕਾਰਤ ਤੌਰ ਤੇ ਫੋਰੈਸਟ ਲੈਂਡ ਤੇ ਬਣਾਈ ਸੀ, ਉਸ ਨੂੰ ਅੱਜ demolished ਕੀਤਾ ਜਾ ਰਿਹਾ ਹੈ। ਫੋਰੈਸਟ ਡਿਪਾਰਟਮੈਂਟ ਤੇ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਸਾਰਾ ਤੇ ਪੁਲਿਸ ਵੱਲੋਂ ਇਹਦੀ ਨਾਲ ਉਹਨਾਂ ਨੂੰ ਇਮਦਾਦ ਦਿੱਤੀ ਜਾ ਰਹੀ ਹੈ ਜੀ। ਇਹ ਹੁਣ ਵਾਂਟਡ ਹੈ ਜੀ, ਇਹ ਭਗੌੜਾ ਹੈ। ਤਿੰਨ ਮੁਕੱਦਮੇ ਸੀਗੇ ਜੀ, ਇਹਦੇ 'ਚ ਇੱਕ ਮੁਕੱਦਮੇ 'ਚ ਬਹੁਤ ਭਾਰੀ ਮਾਤਰਾ 'ਚ ਪੱਚੀ ਕਿਲੋ ਹੈਰੋਇਨ ਬਰਾਮਦ ਹੋਈ ਸੀ, ਜਿਸ ਦੇ ਵਿੱਚ ਪੰਦਰਾਂ ਸਾਲ ਇਹ ਕੈਦ ਕੱਟ ਰਹੇ ਸੀ।
ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿਰੁੱਧ ਕਾਰਵਾਈ ਕਰਦਿਆਂ ਝੁੱਗੇ ਹਜ਼ਾਰਾ ਸਿੰਘ ਵਾਲੇ ਪੰਜਾਬ ਸਰਕਾਰ ਦੇ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਅੱਜ ਇੱਕ ਘਰ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ ਸਰਕਾਰ ਵੱਲੋਂ। ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ ਕਿ ਇਹ ਬਹੁਤ ਵਧੀਆ ਕਦਮ ਹੈ ਸਰਕਾਰ ਦਾ, ਕਿਉਂਕਿ ਨਸ਼ਿਆਂ ਕਰਕੇ ਜਿਹੜਾ ਪੰਜਾਬ ਨੂੰ, ਜਵਾਨੀ ਨੂੰ ਅਤੇ ਪੰਜਾਬ ਨੂੰ ਘਾਟਾ ਪੈ ਰਿਹਾ ਸੀ, ਉਸ ਤੇ ਇੱਕ ਰੋਕ ਲੱਗੇਗੀ ਅਤੇ ਜਿਹੜੇ ਨਸ਼ੇ ਦੀ ਸਮਗਲਿੰਗ ਕਰਦੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਣ ਤੇ ਇਸ ਗੱਲ ਠੱਲ ਪਾਈ ਜਾਏਗੀ ਜੀ।
YudhNasheVirudh ਜੋ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੱਕਿਆ, ਯੁੱਧ ਸ਼ੁਰੂ ਕੀਤਾ, ਬਹੁਤ ਹੀ ਵਧੀਆ ਕੀਤਾ। ਅਸੀਂ ਇਹਨਾਂ ਤੇ ਬਹੁਤ ਖੁਸ਼ ਹਾਂ, ਸਾਡਾ ਇਲਾਕਾ ਖੁਸ਼ ਹੈ।
ਸਰਕਾਰ ਨੇ ਰਿਪੋਰਟਾਂ ਲਈਆਂ, ਅਫਸਰਸ਼ਾਹੀ ਨੇ ਲਈਆਂ, ਉਹਦੇ 'ਚ ਜਿਹੜਾ ਗਲਤ ਅਨਸਰ ਪਾਇਆ ਗਿਆ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਨਯੋਗ ਮੁੱਖ ਮੰਤਰੀ ਵੱਲੋਂ, ਗੁਰਚਰਨ ਸਿੰਘ ਚੰਨੀ ਨਾਂ ਦਾ ਜੋ ਲੜਕਾ ਸਾਡੇ ਪਿੰਡ ਦਾ, ਉਹ ਅੱਜ ਜਿਹੜਾ ਦਾ ਘਰ ਢਾਇਆ ਜਾ ਰਿਹਾ।